ਭਾਰਤੀ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਦੱਸਣਾ ਚਾਹਾਂਗਾ ਸਾਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਕਿ ਸਹਿਕਾਰਤਾ ਕਿਸੇ ਵੀ ਇਕੋਨਮੀ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਸਾਡੇ ਦੇਸ਼ ਦੇ ਵਿੱਚ ਸਹਿਕਾਰਤਾ ਦਾ ਕੰਮ ਤੇ ਬੜੇ ਸਾਲਾਂ ਤੋਂ ਹੋ ਰਿਹਾ ਹੈ। ਉੱਨੀ ਸੌ ਉਨਾਸੀ ਦੇ ਵਿੱਚ ਸਾਡੇ ਸੰਸਥਾਪਕ ਜਿਹੜੇ ਲਕਸ਼ਮਣ ਰਾਓ ਜੀ ਨੇ ਸ਼ੁਰੂ ਕੀਤਾ ਸੀਗਾ, ਆਈਏਐਸ ਅਫਸਰ ਸੀ, ਆਪਣੀ ਨੌਕਰੀ ਛੱਡ ਕੇ ਕੰਮ ਸ਼ੁਰੂ ਕੀਤਾ ਸੀਗਾ। ਲੇਕਿਨ ਸਾਡੇ ਪੰਜਾਬ ਦੇ ਵਿੱਚ ਕੰਮ ਬਹੁਤ ਘੱਟ ਹੋਇਆ, ਜਦੋਂ ਕਿ ਮਹਾਰਾਸ਼ਟਰਾ, ਗੁਜਰਾਤ, ਅਸੀਂ ਅਲੱਗ-ਅਲੱਗ ਸਟੇਟਾਂ ਕਰ ਲਈਏ, ਮੱਧ ਪ੍ਰਦੇਸ਼, ਤੇਲੰਗਾਨਾ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਇਆ, ਬੜੇ ਸਮਰਿੱਧ ਹੋ ਗਏ ਨੇ। ਪੰਜਾਬ ਜੋ ਕਿ ਇੱਕ ਨੰਬਰ ਤੇ ਸੀ, ਅੱਜ ਸਭ ਨੂੰ ਪਤਾ ਹੈ ਅਸੀਂ ਸਤਾਰ੍ਹਵੇਂ ਨੰਬਰ ਤੇ ਪਹੁੰਚ ਗਏ ਹਾਂ। ਅਸੀਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ, ਸਾਡਾ ਆਪਣਾ ਹੀ ਦੋਸ਼ ਹੈ ਕਿ ਅਸੀਂ ਸਹਿਕਾਰਤਾ ਨੂੰ ਅਪਣਾਇਆ ਨਹੀਂ। ਸਹਿਕਾਰਤਾ ਨਾਲ ਕੀ ਹੈ ਕਿ ਸੱਤ ਬੰਦਿਆਂ ਜਾਂ ਗਿਆਰਾਂ ਬੰਦਿਆਂ ਤੋਂ ਅਸੀਂ ਇੱਕ ਸ- ਭੈਣਾਂ ਰਲ ਜਾਣ, ਭਾਈ ਰਲ ਜਾਣ, ਸਹਿਕਾਰਤਾ ਦਾ ਕੰਮ ਕਰਕੇ ਸਾਨੂੰ ਬੈਂਕਾਂ ਕੋਲੋਂ ਚਾਰ ਪਰਸੈਂਟ ਤੱਕ ਦੇ ਲੋਨ ਮਿਲਦੇ ਨੇ। ਅਸੀਂ ਐਫ ਪੀ ਓ ਬਣਾ ਲਈਏ, ਸਾਨੂੰ ਮੈਨੇਜਮੈਂਟ ਛੱਬੀ ਸਤਾਈ ਲੱਖ ਰੁਪਏ ਤੱਕ ਮਿਲਦੀ ਹੈ। ਉਸ ਤੋਂ ਬਿਨਾਂ ਅਸੀਂ ਤਿੰਨ ਤਰ੍ਹਾਂ ਦੇ ਪ੍ਰੋਫਿਟ ਕਮਾ ਸਕਦੇ ਹਾਂ। ਪ੍ਰੋਡਿਊਸਰ ਵੀ ਅਸੀਂ ਆਪ ਹੋਵਾਂਗੇ, ਪ੍ਰੋਸੈਸਰ ਵੀ ਅਸੀਂ ਆਪ ਹੋਵਾਂਗੇ ਔਰ ਮਾਰਕੀਟਿੰਗ ਕਰਨ ਵਾਲੇ ਆਪ ਹੋਵਾਂਗੇ, ਔਰ ਸੱਤਾਂ ਬੰਦਿਆਂ ਤੋਂ ਸੱਤ ਹਜ਼ਾਰ ਤੱਕ ਦੀ ਸਹਿਕਾਰਤਾ ਸਭਾ ਬਣ ਸਕਦੀ ਹੈ ਔਰ ਸਾਰਿਆਂ ਨੂੰ ਬਰਾਬਰ ਬਰਾਬਰ ਉਹਦਾ ਪ੍ਰੋਫਿਟ ਮਿਲੇਗਾ। ਲੇਕਿਨ ਇਹ ਸਹਿਕਾਰਤਾ ਦਾ ਮਾਡਲ ਨਾ ਕੋਈ ਸਮਝਣ ਨੂੰ ਤਿਆਰ ਹੈ ਤੇ ਨਾ ਕੋਈ ਸਮਝਾਉਣ ਨੂੰ ਤਿਆਰ ਹੈ। ਮੈਂ ਇੱਥੇ ਨਾਲ ਇਹ ਵੀ ਕਹਿਣਾ ਚਾਹਾਂਗਾ, ਇਹ ਸਿਰਫ ਗਰੀਬਾਂ ਵਾਸਤੇ ਜਾਂ ਪਿੰਡਾਂ ਦੇ ਲੋਕਾਂ ਵਾਸਤੇ ਨਹੀਂ ਹੈ, ਇਹ ਵਪਾਰੀਆਂ ਵਾਸਤੇ ਵੀ ਹੈ। ਜਿਹੜਾ ਹਜ਼ਾਰ ਕਰੋੜ ਦਾ ਵਪਾਰੀ ਹੈ, ਜੇ ਸਹਿਕਾਰਤਾ ਦੇ ਮਾਡਲ ਨੂੰ ਅਪਣਾ ਲੇਗਾ ਤੇ ਦਸ ਹਜ਼ਾਰ ਕਰੋੜ ਰੁਪਏ ਦਾ ਮਾਲਕ ਬਣ ਸਕਦਾ ਹੈ ਤੇ ਨਾਲ ਦਸ ਹਜ਼ਾਰ ਪਰਿਵਾਰਾਂ ਨੂੰ ਵੀ ਖੁਸ਼ਹਾਲ ਕਰ ਸਕਦਾ ਹੈ। ਪਰ ਉਹਨੂੰ ਸਮਝਣ ਦੀ ਲੋੜ ਹੈ। ਉਹ ਸਮਝਾਉਣ ਵਾਸਤੇ ਇਹ ਅਸੀਂ ਛੇ, ਸੱਤ, ਅੱਠ ਨੂੰ ਨੈਸ਼ਨਲ ਕਨਵੈਨਸ਼ਨ ਕਰ ਰਹੇ ਹਾਂ, ਜਿਹਦੇ 'ਚ ਦੇਸ਼ ਦੀਆਂ ਉਨੱਤੀ ਦੀ ਉਨੱਤੀ ਸਟੇਟਾਂ ਤੋਂ ਲੋਕ ਆ ਰਹੇ ਨੇ। ਤੁਸੀਂ ਹੈਰਾਨ ਹੋਵੋਗੇ, ਅੰਡੇਮਾਨ ਨਿਕੋਬਾਰ, ਹਾਂਜੀ, ਮਿਜ਼ੋਰਾਮ, ਨਾਗਾਲੈਂਡ, ਤਾਮਿਲਨਾਡੂ, you name any state, ਕਿਸੇ ਜਗ੍ਹਾ ਤੋਂ ਪੰਜਾਹ, ਕਿਸੇ ਜਗ੍ਹਾ ਸੌ, ਕਿਸੇ ਤੋਂ ਪੰਜ ਸੌ, ਕਿਸੇ ਜਗ੍ਹਾ ਦੋ ਸੌ, ਕਰਨਾਟਕਾ ਵਰਗੀ ਜਗ੍ਹਾ ਤੋਂ ਬੜ- ਬਹੁਤ ਹੁਲਾਰਾ ਮਿਲ ਰਿਹਾ। ਸਤਾਈ ਸੌ ਲੋਕਾਂ ਦੀ ਕਨਫਰਮੇਸ਼ਨ ਟਿਕਟਾਂ ਦੀ ਸਾਨੂੰ ਪਹੁੰਚ ਚੁੱਕੀ ਹੈ ਔਰ ਸਾਡੇ ਪੰਜਾਬ ਦੇ ਲੋਕ ਪਾ ਕੇ ਅਸੀਂ ਪੈਂਤੀ ਸੌ ਬੰਦੇ ਦਾ ਇੱਥੇ ਪ੍ਰਬੰਧ ਕੀਤਾ ਹੈ। ਔਰ ਅੱਜ ਮੈਂ ਸਾਰੇ ਪੰਜਾਬੀਆਂ ਦੇ ਨੂੰ ਨਿਯੋਤਾ ਦੇਣਾ ਚਾਹੁੰਦਾ ਵਾਂ, ਬਾਹਰੋਂ ਤੋਂ ਲੋਕ ਆ ਹੀ ਰਹੇ ਨੇ, ਕਿ ਤੁਸੀਂ ਸਾਰੇ ਇੱਥੇ ਪਹੁੰਚੋ, ਸਹਿਕਾਰਤਾ ਦੇ ਮਾਡਲ ਨੂੰ ਅਪਣਾਓ। ਅਸੀਂ ਤੁਹਾਡੀ ਹਰ ਤਰ੍ਹਾਂ ਨਾਲ ਹੈਲਪ ਕਰਾਂਗੇ। ਸਾਡੇ ਤੀਹ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਕਮੇਟੀਆਂ ਬਣ ਚੁੱਕੀਆਂ ਨੇ। ਤੁਹਾਡੇ ਨਾਲ ਬੈਂਕ ਅਫਸਰਾਂ ਕੋਲ ਜਾਣਗੇ, ਤੁਹਾਡੇ ਕੋਲ ਏਆਰ ਜਾਂ ਜਿਹੜੀਆਂ ਸਿ- ਜਿਹੜੇ ਵੀ ਸਰਕਾਰੀ ਅਫਸਰ ਨਹੀਂ ਕੋਆਪਰੇਟ ਕਰਦੇ, ਉਹਨਾਂ ਕੋਲ ਜਾਣਗੇ। ਕਿਸੇ ਨਾਲ ਲੜਨ ਵਾਸਤੇ ਨਹੀਂ, ਉਸ ਪਿੰਡ ਦੀ ਤਰੱਕੀ ਵਾਸਤੇ, ਉਸ ਸ਼ਹਿਰ ਦੀ ਤਰੱਕੀ ਵਾਸਤੇ, ਉਸ ਇੰਡਸਟਰੀ ਤਰੱਕੀ ਕਰਨ ਵਾਸਤੇ। ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਇੱਕ ਇਹੋ ਜਿਹੀ ਕੰਪਨੀ ਹੈ ਜਿਨ੍ਹਾਂ ਨੇ ਸਾਡੀ ਗੱਲ ਸਮਝ ਕੇ ਇੰਨੇ ਖੁਸ਼ ਹੋਏ, ਜਿਹੜਾ ਕਿ ਬਾਰਾਂ ਹਜ਼ਾਰ ਕਰੋੜ ਦਾ ਗਰੁੱਪ ਹੈ, ਉਹ ਕਹਿੰਦੇ ਜੇ ਸਾਨੂੰ ਪਤਾ ਅੱਜ ਲੱਗਾ ਮਾਡਲ ਦਾ, ਅਸੀਂ ਦਸ ਗੁਣਾ ਹੋਰ ਇਹਨਾਂ ਤਰੱਕੀ ਕਰ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਹਰ ਇੱਕ ਛੋਟੇ ਤੋਂ ਛੋਟੇ ਪਿੰਡ ਦੇ ਰਹਿਣ ਵਾਲੇ ਨੂੰ ਔਰ ਹਰ ਵੱਡੇ ਤੋਂ ਵੱਡੇ ਵਪਾਰੀ ਨੂੰ, ਹਰ ਵੱਡੇ ਦੁਕਾਨਦਾਰ ਨੂੰ ਕਿ ਤੁਸੀਂ ਆਓ, ਸਾਡੇ ਸਾਰੇ ਪ੍ਰਵਕਤਾਂ ਦਾ ਵਿਚਾਰ ਸੁਣੋ। ਨਾਲ ਮੈਂ ਦੱਸਣਾ ਵੀ ਚਾਹਾਂਗਾ ਕਿ ਨਿਤਿਨ ਗਡਕਰੀ ਜੀ ਵੀ ਆ ਰਹੇ ਨੇ, ਪੰਜਾਬ ਦੇ ਗਵਰਨਰ ਸਾਹਿਬ ਆ ਰਹੇ ਨੇ, ਹਰਿਆਣਾ ਦੇ ਸੀਐਮ ਆ ਰਹੇ ਨੇ, ਹੋਰ ਬਹੁਤ ਵੱਡੀ ਵੱਡੀ ਹਸਤੀਆਂ ਆ ਰਹੇ ਨੇ। ਸਭ ਦੀ ਕਨਫਰਮੇਸ਼ਨਾਂ ਆ ਰਹੀਆਂ ਨੇ। ਕੁਝ ਚੀਜ਼ਾਂ ਮੈਂ ਸਾਰੀਆਂ ਦੱਸ ਵੀ ਨਹੀਂ ਸਕਦਾ ਕਿਉਂਕਿ ਸਰਕਾਰੀ ਬੰਦਿਆਂ ਦੀਆਂ ਉਹਨਾਂ ਦੀ ਪ੍ਰੋਟੋਕੋਲ ਹੁੰਦੀ ਹੈ। ਛੇ, ਸੱਤ, ਅੱਠ ਦਸੰਬਰ ਨੂੰ ਸਾਰੇ ਆਓ। ਸਾਰਿਆਂ ਦਾ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਸਾਰਿਆਂ ਦੇ ਲੰਗਰ ਦਾ ਪੂਰਾ ਪ੍ਰਬੰਧ ਹੈ ਸੱਚੇ ਪਾਤਸ਼ਾਹ ਵੱਲੋਂ। ਜੇ ਕਿਸੇ ਨੂੰ ਰਹਿਣ ਦਾ ਪ੍ਰਬੰਧ ਚਾਹੀਦਾ, ਉਹ ਵੀ ਅਸੀਂ ਪ੍ਰਬੰਧ ਕਰਾਂਗੇ। ਪਲੀਜ਼ ਆਓ, ਸਭ ਦੇ ਵਿਚਾਰ ਸੁਣੋ, ਪਿੰਡ ਪਿੰਡ ਜਾ ਕੇ ਉਹ ਸੁਨੇਹਾ ਪਹੁੰਚਾਓ। ਫਿਰ ਅਗਲੀ ਗੱਲ ਹੈ, ਤੁਸੀਂ ਤਿੰਨ ਚਾਰ ਪਿੰਡ ਇਕੱਠੇ ਕਰੋ। ਸਾਡੀਆਂ ਬੀਬੀਆਂ ਭੈਣਾਂ ਇੰਦੌਰ ਤੋਂ, ਤਾਮਿਲਨਾਡੂ ਤੋਂ, ਕੇਰਲਾ ਤੋਂ ਸਾਡੇ ਵੀਰ ਆਏ ਨੇ। ਉਹ ਤੁਹਾਡੇ ਪਿੰਡਾਂ ਜਾ ਕੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਆ ਕੇ ਤੁਹਾਨੂੰ ਸਮਝਾਉਣਗੇ ਔਰ ਤੁਹਾਨੂੰ ਦੱਸਣਗੇ ਵੀ ਕਿਸ ਤਰ੍ਹਾਂ ਸਹਿਕਾਰਤਾ ਦਾ ਮਾਡਲ ਭਰ ਕੇ ਤੁਸੀਂ ਖੁਸ਼ਹਾਲ ਹੋ ਸਕਦੇ ਹੋ। ਦਸ ਵੀਰ ਰਲ ਕੇ ਪੰਜ ਸੌ ਮੁਰਗੀ ਪਾਲ ਸਕਦੇ ਨੇ, ਹਾਂਜੀ, ਵੀਹ ਵੀਰ ਰਲ ਕੇ ਕੋਈ ਅ, ਅ, ਖੱਡੀਆਂ ਜੁਲਾਹਿਆਂ ਦਾ ਕੰਮ ਕਰਦੇ, ਇੱਕ ਸੌ ਇਕਾਨਵੇਂ ਪ੍ਰਕਾਰ ਦੀ ਸੇਵਾਵਾਂ ਬਣ ਸਕਦੀਆਂ। ਅਸੀਂ ਬਸ ਬੇਨਤੀ ਕਰਦੇ ਹਾਂ, ਇੱਥੇ ਆਓ ਤੇ ਸਾਨੂੰ ਸੇਵਾ ਦਾ ਮੌਕਾ ਦਿਓ। ਕਿਸੇ ਦਾ ਵੀ ਕੋਈ ਪਰਸਨਲ ਮੋਟਿਵ ਨਹੀਂ ਹੈ, ਇੱਕੋ ਮੋਟਿਵ ਹੈ ਕਿ ਸਾਡਾ ਘਰ, ਇੱਕ ਇੱਕ ਸਾਡਾ ਪਰਿਵਾਰ ਖੁਸ਼ਹਾਲ ਹੋਵੇ, ਸਾਡਾ ਪੰਜਾਬ ਜਿਹੜਾ ਹੱਸਦਾ ਵਸਦਾ ਰਹੇ ਔਰ ਜਿਸ ਤਰ੍ਹਾਂ ਸਾਰੇ ਦੁਨੀਆ 'ਚ ਨੰਬਰ ਇੱਕ ਸੀ, ਦੁਬਾਰਾ ਨੰਬਰ ਇੱਕ ਤੇ ਪੁੱਜੇ। ਔਰ ਇਹ ਸਾਰਿਆਂ ਨੇ ਕਿਤਾਬ ਪਕੜੀ ਹੋਈ ਹੈ। ਅਸੀਂ ਪ੍ਰਣ ਲਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਸਰ- ਜਿਹੜਾ ਉਹ ਪੰਜਾਬ ਬਣਾਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਸਾਡੇ ਵੀਰ ਨਾ ਬਾਹਰ ਨੌਕਰੀ ਕਰਨ ਜਾਣ, ਫਰਾਂਸ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਲੋਕ ਇੱਥੇ ਨੌਕਰੀ ਲੱਭਣ ਆਉਣ। ਆਹ ਤੁਸੀਂ ਦੇਖ ਸਕਦੇ ਹੋ, ਮਹਾਰਾਜਾ ਰਣਜੀਤ ਸਿੰਘ ਦਾ ਲਿਖਿਆ। ਔਰ ਮੈਂ ਬੋਲਣਾ ਚਾਹਾਂਗਾ, ਸਹਿਕਾਰ ਭਾਰਤੀ ਪੰਜਾਬ ਪ੍ਰਦੇਸ਼ ਦੀਆਂ ਸਰਕਾਰੀ ਸੰਸਥਾਵਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਰਗਾ ਪ੍ਰਬੰਧ ਕਰਵਾਉਣ ਲਈ ਵਚਨਬੱਧ ਹੈ। ਅਸੀਂ ਕਸਮ ਖਾਧੀ ਹੈ, ਅਸੀਂ ਮਰ ਜਾਵਾਂਗੇ, ਸਾਡੀ ਆਉਣ ਵਾਲੀ ਪੀੜ੍ਹੀਆਂ ਕਰੇਗੀ, ਲੇਕਿਨ ਸਾਡਾ ਇਹ ਸੰਕਲਪ ਹੈ, ਪਰਮਾਤਮਾ ਸਾਨੂੰ ਸ਼ਕਤੀ ਦੇਵੇ, ਸੰਕਲਪ ਪੂਰਾ ਹੋਵੇ ਕਿ ਸਾਡਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਬਣੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।